ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਾਡੇ ਨਵੇਂ ਵਲੌਗ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਪੰਚਾਇਤੀ ਕੰਮ ਚੱਲ ਰਿਹਾ। ਆਪਾਂ ਟਰੈਕਟਰ ਲਾਇਆ ਸੀ, ਹੋਰ ਵੀ ਪੰਜ ਸੱਤ ਟਰੈਕਟਰ ਲੱਗੇ ਹੋਏ ਜੋ ਮਿੱਟੀ ਚੱਕ ਰਹੇ ਆ।
ਕਰੇਗੀ ਮੱਝ ਖੋਲ੍ਹ ਲੈਣੀ, ਬੰਨ੍ਹ ਲੈਣੀ।
ਪੰਚਾਇਤ ਮੈਂਬਰ ਆਏ ਹੋਏ ਆ ਜੀ। ਟਰਾਲੀ ਤੋਰਤੀ।
25 ਤੇ 25 ਵਿੱਚੇ ਵੜ ਗਈਆਂ ਇੱਕੇ ਥਾਂ ਤੇ। ਉਹਨੇ ਆਖਿਆ, ਥੋੜ੍ਹੀ ਜਗ੍ਹਾ ਕਰ।
ਇਹਨੂੰ ਫੁੱਲ ਭਰ ਦੇ, ਇਹਨੂੰ ਆ ਇਹਨੂੰ ਜ਼ਿਆਦਾ ਦੇ ਖਿੱਚ ਦੇ। ਇਹਨੇ ਖਿੱਚ ਖਿੱਚ ਕਰ।
ਪਿੰਡ ਦੀ ਇਹ ਮੇਨ ਐਂਟਰੈਂਸ ਹੈ ਜੀ।
ਇੱਧਰ। ਇੱਧਰ ਲੈ, ਇੱਧਰ।
ਲੋ ਮਿੱਤਰੋ, ਆਪਣੇ ਟਰੈਕਟਰ ਨੂੰ ਪੈ ਗਿਆ ਗੇੜਾ ਤੇ ਇਹ ਮਸ਼ੀਨ ਵਾਲੇ ਕਹਿੰਦੇ ਵੀ ਇੱਥੇ ਪਿੰਡ ਦੀ ਜਿਹੜੀ ਮੇਨ ਐਂਟਰੈਂਸ ਹੈ ਜੀ, ਇਹਨੂੰ ਕਹਿ ਰਹੇ ਆ ਸਫਾਈ ਕਰੋ। ਤੇ ਆਪਣਾ ਟਰੈਕਟਰ ਉੱਧਰੋਂ ਮੋੜ ਕੇ ਤੇ ਲਿਆਉਂਦੇ ਆ। ਇਹ ਸਬਜ਼ੀ ਵਾਲੇ ਖੜੂਕੇ, ਟੈਂਪੋ ਵੀ ਕਿਹਾ ਜਾਂਦਾ ਜੀ। ਮਿੱਤਰੋ, ਪਹਿਲਾ ਬਕਟ ਪੈ ਗਿਆ JCB ਦਾ ਆਪਣੇ ਟਰੈਕਟਰ ਦੀ ਟਰਾਲੀ ਦੇ ਅੰਦਰ। ਮੁੜ ਕੇ ਪਿੰਡ ਦੀ ਮੇਨ ਐਂਟਰੈਂਸ ਹੈ ਜੀ ਇਹ। ਪੰਚਾਇਤ ਮੈਂਬਰ ਉਸ ਦਿਨ ਇਕੱਠੇ ਹੋਏ ਸੀ ਤੇ ਕਹਿੰਦੇ ਪਏ ਸੀ ਵਧੀਆ। ਇੱਥੇ ਸਾਈਡਾਂ ਤੇ ਜੀ ਲਾਉਣਗੇ ਕਹਿੰਦੇ ਲੌਕ ਟਾਈਲਾਂ ਤੇ ਵਧੀਆ ਐਂਟਰੈਂਸ ਬਣਾਉਣੀ ਹੈ ਪਿੰਡ ਦੀ, ਸਰਪੰਚਾਂ ਦੀ ਤੇ ਮੈਂਬਰਾਂ ਦੀ ਸੋਚ ਹੈ ਜੀ। ਨਾਲੇ ਆਪਣੇ ਪਿੰਡ ਦੇ ਸਫਾਈ ਦਾ ਖਾਸ ਧਿਆਨ ਰੱਖਿਆ ਗਿਆ, ਨਾਲੇ ਉੱਤੇ 5 ਤਰੀਕ ਨੂੰ ਨਗਰ ਕੀਰਤਨ ਵੀ ਨਿਕਲਣਾ, ਉਹਦੇ ਵਾਸਤੇ ਵੀ ਸਾਫ਼ ਸਫਾਈ ਜ਼ਰੂਰੀ ਹੈ ਜੀ। ਇਹ ਜਸਵੰਤ ਸਿੰਘ ਜੀ, ਇਹਨੇ ਵੀ ਆਪਣੀ ਟਰਾਲੀ ਟਰੈਕਟਰ ਲਾਇਆ ਹੋਇਆ ਜੀ। ਮੈਂਬਰ ਸਾਹਿਬਾਨ। ਜੋ ਕਿ ਆਪਣਾ ਕੰਮ ਜ਼ੋਰਾਂ ਤੇ ਕਰਦੇ ਹੋਏ ਵੇਖੋ, ਸਕੀਮਾਂ ਲਗਾ ਰਹੇ ਆ। ਇੱਥੋਂ ਇੱਕ ਸਾਈਡਾਂ ਤੋਂ ਕੰਧ ਵੀ ਕਰਨੀ ਆ ਤੇ ਨਾਲ ਨਾਲ ਟਰੈਕਟਰ ਦਾ آپاں ہن دیکھدے آں کنا کو ਜ਼ੋਰ لیندا، کنا کو نہیں۔ ویسے تاں ایہنے کوئی ਜ਼ੋਰ نہیں لینا کیونکہ پکی تھاں تے کھڑے آ، کُبیا ہویا ہووے فیر پتہ لگدا اصل۔ ایہہ اج آیا ای کوئی نہیں یار۔
لسڑ یار، کیوں کیتے نا؟ ہاں۔ ایندا مطلب بھلا خون گھٹ ای نہیں۔ کنے سال دا ہو گیا؟ دوبارہ مڑ لگسی تے روک لے۔
JCB مڑدی ہوئی، کہندے مٹیاں وغیرہ پٹاؤندے پئے آ۔ چیک کرو، اپنی ٹرالی ٹرن ہو رہی ہے، مڑ رہی ہے۔ تے ہن پرانا ٹریکٹر ہندوستان۔ ایہہ جی پرانا ٹریکٹر ہندوستان ہے جو ایہناں نے لے کے آئے آ جی۔ کہندے ڈبل کلچ آ پرانے ٹائماں دا۔ مترو، دوجا دن ہے جی۔ آہ ویکھ لو مٹی پنڈ دے کماں کاراں دے وچ۔ آہ ویکھ لو، ٹوئے دے نال نال مٹی پا رکھی ہے، نالے صاف صفائی دا کر رہے آ۔ ویکھ لو پنڈ دے کم کار لگے ہوئے آ جی۔ تے آہ ویکھ لو مٹی پا تی ہے پوری، کری جاندے آ کلین۔ نالے کہندے ایتھے آپاں لا دینی آ لوک ٹائلاں۔ اج آ دوجا دن تے نال نال پوری ہو گئی ہے صفائی۔ تے ایدھر والی سائیڈ تے کرن گے کندھ تے مڑ کے ایدھر والی سائیڈ وی کندھ ہو جائے گی تے بالکل لوک ٹائل لگ جان گیاں، دیکھ سکدے ہو۔ نہیں نہیں، ٹائم ٹوم دی نہیں ٹینشن لینی۔
میں کہیا بھلا۔
آہ ویکھ لو، اوہ لگیاں جے وچ ٹریکٹر ٹرالیاں۔ اوہ ویکھ لو، سیم دے وچوں مٹی چکدے ہوئے۔ اک ایہہ ٹرالی آ رہی آ۔ آہ ویکھ لو جی، ہیلو کر رہے آ۔ مترو، سیم چ پا رہے آ مٹی، جو کہ پنڈ دی پھرنیاں تے پا رہے آ جتھے جتھے لوڑ آ جی۔ اوہ ویکھ لو، ٹرالی اک پہلاں چلی گئی، اک ایہہ جا رہی اے۔ کم پورا زوراں تے کھچیا ہویا۔
ਮਿੱਤਰੋ, ਇਹ ਹੈ ਹਿੰਦੁਸਤਾਨ ਟਰੈਕਟਰ G453 DI double clutch. ਇਹ ਕਿਹੜਾ ਮਾਡਲ ਹੈ ਸੱਤੂ ਵੀਰੇ? ਕਹਿੰਦੇ ਕੋਈ ਪਤਾ ਨਹੀਂ ਇਹਨਾਂ ਨੂੰ, ਬਸ ਇਹ ਤਾਂ ਸੀਟ ਤੇ ਬਹਿਣ ਜੋਗੇ ਨੇ, ਇਹਨਾਂ ਨੂੰ ਕੋਈ ਕਿਸੇ ਨਾਲ ਮਤਲਬ ਨਹੀਂ, ਬਸ ਟਰੈਕਟਰ ਤੇ ਜ਼ੋਰ ਲਵਾਈ ਜਾਓ, ਕੰਮ ਕਰਾਈ ਜਾਓ, ਹੋਰ ਕੁਛ ਨਹੀਂ ਇਹਨਾਂ ਨੂੰ ਪਤਾ। ਵੇਖ ਲਓ, ਬਾਕਟ ਉਹਨਾਂ ਨੇ ਵੱਡਾ ਕੀਤਾ ਹੋਇਆ ਜੀ ਤੇ 855 ਲੱਗਿਆ ਹੋਇਆ ਟਰੈਕਟਰ। ਮਿੱਟੀ ਦੀ ਫੁੱਲ ਭਰਾਈ ਹੋ ਰਹੀ ਹੈ। ਵੇਖੋ ਮਿੱਤਰੋ, ਇਹਦੀ ਆਵੇ। ਲਓ ਜੀ, ਮੈਂਬਰ ਸਾਹਿਬਾਨ ਵੀ ਆਏ ਨੇ ਜੋ ਪਿੰਡ ਦੇ ਕੰਮ ਕਾਰ ਵਿੱਚ ਰੁੱਝੇ ਹੋਏ ਨੇ। ਇਹ ਵੀਰ ਟਰੈਕਟਰ ਤੇ ਡੈਕ ਫਿੱਟ ਕਰਦੇ ਹੋਏ। ਵੇਖੋ, ਵਿੱਚ ਰੋੜੇ ਤੇ ਮਾਰ, ਨਾਲੇ ਇਸੇ ਬਹਾਨੇ ਨਹਿਰ ਦੀ ਸਫਾਈ ਹੋ ਜਾਏਗੀ। ਮਿੱਟੀ ਪੂਰੀ ਪੈ ਗਈ, ਉੱਧਰ ਕਰਾਹੇ ਨਾਲ ਪੱਧਰ ਕਰੀ ਜਾਂਦੇ ਆ। ਵੇਖੋ ਜੀ, ਕਰਾਹੇ ਨਾਲ ਪੱਧਰ ਕਰਦੇ ਹੋਏ। ਵਿਊ ਚੈੱਕ ਕਰੋ। ਆਪਾਂ ਆਏ ਸੀ ਥੇਕਲੰਦਰ ਮਨਪ੍ਰੀਤ ਨੂੰ ਛੱਡਣ, ਇਹ ਜਾ ਰਿਹਾ ਜੀ ਲੁਧਿਆਣੇ ਤੇ ਨਾਲ ਹੀ ਲੋਕਾਂ ਦੇ ਕੰਮ ਕਰਦੇ ਆ। ਮਿੱਤਰੋ, ਥੇਕਲੰਦਰ ਪਿੰਡ ਵਾਲਿਆਂ ਨੇ ਸਟੇਸ਼ਨ ਨੂੰ ਕਰਤਾ ਸੀ ਉੱਚਾ। ਟ੍ਰੇਨ ਆ ਰਹੀ ਹੈ, ਕਹਿੰਦੇ ਪਏ ਆ ਫਾਜ਼ਿਲਕਾ ਤੋਂ ਟ੍ਰੇਨ ਆਏਗੀ ਤੇ ਜਾਵਣਗੇ ਮੰਨੂ, ਬਾਕੀ ਕੁਝ ਸੁਬਹ ਤੜਕੇ 6 ਵਾਲੀ ਟ੍ਰੇਨ ਚੱਲ ਗਏ। ਮਿੱਤਰੋ, ਟ੍ਰੇਨ ਆ ਗਈ, ਮਨਪ੍ਰੀਤ ਹੁਣ ਜਾ ਰਿਹਾ। ਬਾਏ ਗਾਇਸ। ਵੇਖ ਲਓ ਟ੍ਰੇਨ, ਥੇਕਲੰਦਰ ਸਟੇਸ਼ਨ ਦਾ ਪਾਸਾ ਜਾ ਰਿਹਾ। ਬਾਏ, ਮੰਨੂ ਨੂੰ ਬਾਏ ਕਰ। ਆ ਵੇਖ ਲਓ, ਬਾਏ ਕਰਦੇ ਹੋਏ ਛੋਟੇ ਛੋਟੇ ਬੱਚੇ। ਚੱਕ ਵੀਰੇ। ਇਹ ਟਿਕਟ ਖਿੜਕੀ ਇੱਧਰੋਂ ਚੱਕ ਕੇ ਇਹਨਾਂ ਨੇ ਇੱਧਰ ਕਰਤੀ ਹੈ ਜੀ। ਜਿਹੜੇ ਨਵੇਂ ਮੇਰੇ ਵੀਰ ਸਟੇਸ਼ਨ ਤੇ ਆਉਂਦੇ ਆ, ਜਿਹੜੇ ਆਪਣੇ ਨੇੜੇ ਨੇੜੇ ਫਾਜ਼ਿਲਕਾ ਦੇ ਡਿਸਟ੍ਰਿਕਟ, ਜਿਨ੍ਹਾਂ ਨੂੰ ਥੇਕਲੰਦਰ ਸਟੇਸ਼ਨ ਪੈਂਦਾ ਜੀ, ਇਹ ਨਾ ਹੋਏ ਕੱਲ੍ਹ ਨੂੰ ਕਹਿ ਦਿਆ ਜੇ ਵੀ ਤੁਸੀਂ ਇਹ ਬੰਦੇ ਆਉਂਦੇ ਨਹੀਂ ਜਾਂ ਕੁਛ ਵੀ। ਇਹਨਾਂ ਨੇ ਚੱਕ ਕੇ ਖਿੜਕੀ ਹੁਣ ਇੱਧਰ ਕਰ ਦਿੱਤੀ ਹੈ ਨਾਲ।